ਸਾਰਿਆਂ ਨੂੰ ਬੇਨਤੀ, ਸਾਰੇ ਜਣੇ ਸ਼ੇਅਰ ਕਰ ਦਿਓ। ਓਏ ਪਿੱਛੇ ਹੋ ਜਾ, ਪਿੱਛੇ, ਪਿੱਛੇ ਪਰੇ ਹੋ ਵਾਹਿਗੁਰੂ। ਸਤਿ ਸ੍ਰੀ ਅਕਾਲ। ਸੋ ਇੱਧਰ ਪੰਜਾਂ ਪਿਆਰਿਆਂ ਦੀ ਗੱਦੀ ਵਾਲਾ ਘੋੜਾ। ਬਾਬਾ ਜੀ, ਘੋੜੇ ਦਾ ਨਾਂ ਕੀ ਹੈ ਜੀ?
ਜੋਧਾ ਸਿੰਘ ਨਾਂ ਹੈਗਾ।
ਬਾਬਾ ਜੋਧਾ ਸਿੰਘ। ਵੇਖੋ, ਚਾਂਦੀ ਦੇ ਨਾਲ ਸ਼ਿੰਗਾਰਿਆ ਸਾਰਾ ਵਾਹਿਗੁਰੂ। ਬਾਬਾ ਜੋਧਾ ਸਿੰਘ, ਬੜੀ ਗੁਰੂ ਮਹਾਰਾਜ ਦੀ ਕਿਰਪਾ। ਇੱਧਰ ਸੋ ਮਹੱਲਾ ਨਿਕਲਣਾ ਹੁਣ, ਸਾਰੀ ਸੰਗਤ ਨੂੰ ਬੇਨਤੀ, ਵੱਧ ਤੋਂ ਵੱਧ ਸ਼ੇਅਰ ਕਰੋ, ਗੁਰੂ ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕਰੋ ਜੀ।
ਸਤਿ ਸ੍ਰੀ ਅਕਾਲ, ਪ੍ਰਿਥਵੀ ਦਾ ਖਾਲਸਾ ਸਾਹਿਬ ਬੋਲਣਾ ਸ੍ਰੀ ਵਾਹਿਗੁਰੂ। ਸਰਦਾਰ ਨਰਿੰਦਰ ਸਿੰਘ ਜੀ ਧਾਲੀਵਾਲ, ਧਾਲੀਵਾਲ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਆਪ ਜੀ ਦੀ ਭਗਤੀ ਦੀ ਦਾਤ
ਪਿੱਛੇ ਨਹੀਂ, ਪਿੱਛੇ ਨਹੀਂ ਲਾਣਾ, ਪਿੱਛੇ ਨਹੀਂ, ਪਿੱਛੇ ਨਹੀਂ ਹੱਥ ਲਾਣਾ।
ਚੜ੍ਹਦੀ ਕਲਾ ਰੱਖਣੀ, ਸੇਵਾ ਕਰਤਾ ਬਖਸ਼ੇ।
ਅਕਾਲ, ਸਤਿ ਸ੍ਰੀ ਅਕਾਲ।
ਬਾਬਾ ਦਰਸ਼ਨ ਸਿੰਘ ਜੀ ਲੁਧਿਆਣਾ ਵੱਲੋਂ ਆਪ ਜੀ ਦੀ ਭਗਤੀ ਦੀ ਦਾਤ ਵਿੱਚੋਂ ਚੜ੍ਹਦੀ ਕਲਾ ਵਾਸਤੇ
ਬਾਬਾ ਜੋਧਾ ਸਿੰਘ, ਜੋ ਕਿ ਚਾਂਦੀ ਦੇ ਨਾਲ ਤਿਆਰ ਬਰ ਤਿਆਰ। ਅਕਾਲ। ਚਾਂਦੀ ਦੇ ਨਾਲ ਤਿਆਰ ਬਰ ਤਿਆਰ। ਸੋ ਇਹ ਪੰਜਾਂ ਪਿਆਰਿਆਂ ਦੀ ਗੱਦੀ ਵਾਲਾ ਘੋੜਾ ਵਾਹਿਗੁਰੂ ਜੀ, ਬਾਬਾ ਜੋਧਾ ਸਿੰਘ, ਬਾਬਾ ਅਨਮੋਲ ਸਿੰਘ ਜੀ, ਜੋ ਕਿ ਸੋਨੇ ਦੇ ਨਾਲ ਤਿਆਰ ਬਰ ਤਿਆਰ, ਸੋਨੇ ਦੀ ਕਾਠੀ ਪਈ ਹੈ ਵਾਹਿਗੁਰੂ ਜੀ। ਵਾਹਿਗੁਰੂ। ਤਾਂ ਸੰਗਤਾਂ ਹੁਣ ਹੱਲਾ ਨਿਕਲੂਗਾ ਇੱਥੋਂ ਵਾਹਿਗੁਰੂ। ਏਦਾਂ ਸੰਗਤਾਂ ਸਾਰੀਆਂ ਬਣੀਆਂ ਰਹਿਣ। ਸੱਚੇ ਪਾਤਸ਼ਾਹ ਦਾ ਦਰਬਾਰ, ਪਾਤਸ਼ਾਹੀ ਤਿਆਰ ਬਰ ਤਿਆਰ ਨੇ, ਫੁੱਲਾਂ ਨਾਲ ਸਜਾਇਆ ਜਾ ਰਿਹਾ ਮਹਾਰਾਜ ਦਾ ਦਰਬਾਰ। ਅਕਾਲ।
चढ़ा था, बुट्टे को चढ़ा था।